ਅੱਜ ਤੁਹਾਨੂੰ ਹੁਸ਼ਿਆਰਪੁਰ ਦਾ ਇੱਕ ਪਿੰਡ ਦਿਖਾਉਂਦੇ ਆ ਟੱਪਾ, ਜਿੱਥੇ ਸਹੂਲਤਾਂ ਤਾਂ ਦੂਰ ਦੀ ਗੱਲ ਹੈ, ਇੱਥੇ ਲੋਕ ਪਾਣੀ ਪੀਣ ਨੂੰ ਵੀ ਤਰਸ ਜਾਂਦੇ ਨੇ।
ਪਿੰਡ ਬਹੇੜਾ ਤੋਂ ਮੋਟਰਸਾਈਕਲਾਂ ਤੇ ਪਾਣੀ ਢੋਇਆ ਜਾਂ ਕਿ ਪੀਣ ਨੂੰ ਪਾਣੀ ਨੂੰ ਅਸੀਂ ਤਰਸ ਗਏ। ਸਾਡੀ ਇੰਨੀ ਸਭ ਤੋਂ ਵੱਡੀ ਡਿਫੀਕਲਟੀ ਹੈ, ਸਾਡੇ ਕੋਲ ਹੈਂਡ ਪੰਪ ਖਰਾਬ ਹੋਏ ਨੇ ਵੀਹ ਸਾਲ ਹੋ ਗਏ, ਕਿਸੇ ਪੰਚਾਇਤ ਨੇ ਸਾਡਾ ਅੱਜ ਤੱਕ ਹੈਂਡ ਪੰਪ ਨਹੀਂ ਠੀਕ ਕੀਤਾ।
ਡਰਮਾਂ ਦੇ ਵਿੱਚ ਪਾਣੀ ਸੇਵ ਕਰਕੇ ਰੱਖਿਆ?
ਡਰਮਾਂ 'ਚ ਪਾਣੀ ਸੇਵ ਕਰੀਦਾ ਜੀ ਅਸੀਂ।
ਇਹ ਪਾਈਪ ਕਾਹਦੇ ਵਾਸਤੇ ਪਾਈ ਹੋਈ ਹੈ?
ਦੇਖੋ ਜੀ, ਸਾਨੂੰ ਪਾਣੀ ਦੀ ਦਿੱਕਤ ਬਹੁਤ ਸੀਗੀ ਜੀ। ਹੁਣ ਬਰਸਾਤ ਦਾ ਪਾਣੀ ਅਸੀਂ ਸਟੋਕ ਕਰਨਾ ਆਪਣੇ ਵਰਤਣ ਵਾਸਤੇ, ਇਸ ਵਾਸਤੇ ਲੈਂਟਰ ਨੂੰ ਅਸੀਂ ਪਾਈਪ ਲਾ ਕੇ ਤਾਂ ਇਹ ਸਾਰਾ ਪਾਣੀ ਸਟੋਕ ਕਰਨ ਲੱਗ ਪਏ। ਆਪਣਾ ਪਿੰਡ ਦੇਖ ਕੇ ਮਹਿਸੂਸ ਹੁੰਦਾ ਵੀ ਅਸੀਂ ਵੀ ਇਸ ਪਿੰਡ 'ਚ ਐਵੇਂ ਬਸੇ ਹਾਂ, ਕਿਤੇ ਬਾਹਰ ਚੱਲ ਜਾਈਏ ਤਾਂ ਸਾਨੂੰ ਵਧੀਆ ਰਹੂਗਾ। ਹੁਣ ਇਹਨੂੰ ਛੱਡ ਕੇ ਅਸੀਂ ਜਾ ਨਹੀਂ ਸਕਦੇ ਕਿਤੇ ਵੀ।
ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇੱਥੇ ਤਸਵੀਰ ਕੀ ਸੀਗੀ, ਹੁਣ ਤਾਂ ਮੈਨੂੰ ਲੱਗਦਾ ਬਹੁਤ ਘੱਟ ਲੋਕ ਨਜ਼ਰ ਆ ਰਹੇ ਨੇ।
ਸਭ ਚਲੇ ਗਏ ਜੀ, ਇਸੀ ਦੁੱਖੋਂ ਚਲੇ ਗਏ ਲੋਕ। ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਸੁਵਿਧਾ ਨਹੀਂ ਹੈ ਜੀ।
ਹਾਂ, ਜੰਗਲੀ ਜਾਨਵਰ ਵੀ ਆ ਜਾਂਦੇ?
ਹਾਂਜੀ, ਜੰਗਲੀ ਜਾਨਵਰ ਤੇਂਦੂਆ ਜਿਵੇਂ ਜੀ, ਸਾਂਭਰ ਹੈ, ਬਣ ਗਾਈਆਂ ਹੈ ਜੀ, ਇਹ ਵੀ ਆਉਂਦੇ ਆ, ਸਾਨੂੰ ਖਤਰਾ ਵੀ ਹੈ ਉਹਨਾਂ ਕੋਲੋਂ ਜੀ।
ਅੱਛਾ, ਤੇ ਦੇਖਿਆ ਤੁਸੀਂ ਤੇਂਦੂਆ ਇੱਥੇ ਆ ਜਾਂਦਾ?
ਹਾਂਜੀ, ਤੇਂਦੂਆ ਆਉਂਦਾ, ਕਈ ਵਾਰ ਸਾਨੂੰ ਰਸਤੇ 'ਚ ਮਿਲਦਾ ਰਿਹਾ। ਪੰਦਰਾਂ ਦਿਨ ਹੋਏ ਮੈਨੂੰ ਰਸਤੇ ਲੰਮਾ ਪਿਆ ਮਿਲਿਆ ਜੀ।
ਅੱਛਾ।
ਸਾਢੇ ਛੇ ਵਜੇ ਸ਼ਾਮ ਦਾ ਟਾਈਮ ਸੀ ਜੀ।
ਪੰਜਾਬ ਦੇ ਮਾਡਰਨ ਪਿੰਡ ਤੁਸੀਂ ਬਹੁਤ ਸਾਰੇ ਦੇਖੇ ਹੋਣਗੇ, ਜਿੱਥੇ ਸ਼ਹਿਰਾਂ ਵਰਗੀਆਂ ਸਹੂਲਤਾਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਹੁਸ਼ਿਆਰਪੁਰ ਦਾ ਇੱਕ ਪਿੰਡ ਦਿਖਾਉਂਦੇ ਆ ਟੱਪਾ, ਜਿੱਥੇ ਸਹੂਲਤਾਂ ਤਾਂ ਦੂਰ ਦੀ ਗੱਲ ਹੈ, ਇੱਥੇ ਲੋਕ ਪਾਣੀ ਪੀਣ ਨੂੰ ਵੀ ਤਰਸ ਜਾਂਦੇ ਨੇ। ਬਹੁਤ ਸਾਰੇ ਲੋਕ ਇੱਥੋਂ ਛੱਡ ਕੇ ਜਾ ਚੁੱਕੇ ਨੇ। ਇੱਕ ਮਹੱਲਾ ਬਣਿਆ ਹੋਇਆ, ਤਾਂ ਪਹਿਲਾਂ ਸੱਤਰ ਅੱਸੀ ਦੇ ਕਰੀਬ ਇੱਥੇ ਘਰ ਹੁੰਦੇ ਸੀਗੇ, ਪਰ ਸਹੂਲਤਾਂ ਦੀ ਕਮੀ ਕਰਕੇ ਹੌਲੀ-ਹੌਲੀ ਲੋਕ ਇੱਥੋਂ ਛੱਡ ਕੇ ਜਾਣੇ ਸ਼ੁਰੂ ਹੋ ਗਏ। ਤਸਵੀਰ ਦੇਖੋ ਤੁਸੀਂ ਇੱਕ ਵਾਰ ਪਿੰਡ ਦੀ, ਸੌ ਸੌ ਸਾਲ ਪੁਰਾਣੇ ਇੱਥੇ ਘਰ ਤੁਹਾਨੂੰ ਨਜ਼ਰ ਆਉਣਗੇ ਔਰ ਕੁਝ ਘਰ ਇੱਥੇ ਢਹਿ ਢੇਰੀ ਹੋ ਚੁੱਕੇ ਨੇ। ਕਾਰਨ ਇਹੀ ਹੈ ਕਿ ਲੋਕ ਇੱਥੋਂ ਛੱਡ ਕੇ ਜਾ ਚੁੱਕੇ ਨੇ, ਕਿਉਂਕਿ ਕੋਈ ਪੱਕੀ ਸੜਕ ਨਹੀਂ ਆਉਂਦੀ ਇਸ ਪਾਸੇ ਨੂੰ। ਕਈ ਵਾਰ ਪਾਣੀ ਪੀਣ ਨੂੰ ਲੋਕ ਤਰਸ ਜਾਂਦੇ ਨੇ, ਬੱਚਿਆਂ ਦੇ ਸਕੂਲਾਂ ਨੂੰ ਜਾਣ ਵਾਸਤੇ ਕੋਈ ਸਹੂਲਤ ਨਹੀਂ ਹੈਗੀ, ਤਾਂ ਇਹੀ ਕਾਰਨ ਹੈ ਕਿ ਲੋਕ ਹੌਲੀ-ਹੌਲੀ ਛੱਡ ਕੇ ਇੱਥੋਂ ਜਾਣਾ ਸ਼ੁਰੂ ਹੋ ਚੁੱਕੇ ਨੇ। ਤਾਂ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਤਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੰਜੀਵ ਕੁਮਾਰ ਸ਼ਰਮਾ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ?
ਮੇਰੀ ਜੀ ਏਜ ਹੋ ਗਈ ਜੀ ਸੰਤਾਲੀ ਜੀ।
ਅੱਛਾ।
ਹਾਂਜੀ।
ਕੀ ਬਦਲਿਆ ਸੰਤਾਲੀ ਸਾਲਾਂ ਦੇ ਵਿੱਚ? ਤੁਸੀਂ ਸਾਰਾ ਕੁਝ ਦੇਖਿਆ ਹੋਵੇਗਾ।
ਕੁਝ ਨਹੀਂ ਬਦਲਿਆ ਸਾਡੀ ਹੋਸ਼ ਦੇ ਵਿੱਚ ਜੀ। ਆ ਜਿਹੜੀਆਂ ਗਲੀਆਂ ਪੱਕੀਆਂ ਹੋਈਆਂ ਸਾਡੇ ਇੱਟ ਦੀਆਂ ਕਿਸੇ ਪੰਚਾਇਤ ਦੇ ਸਮੇਂ ਜਾਂ ਪੰਦਰਾਂ ਸਾਲ ਪਹਿਲਾਂ ਜੀ, ਉਹ ਵੀ ਮੁੜ ਕੇ ਪਟਾਤੀਆਂ, ਉਹ ਇੰਟਰਲੋਕ ਪਈ ਹੈ, ਕਿਸੇ ਨੇ ਲਵਾਈ ਨਹੀਂ ਜੀ।
ਅੱਛਾ।
ਬਹੁਤ ਵੱਡੀ ਡਿਫੀਕਲਟੀ ਸਾਡੇ ਪਿੰਡ ਨੂੰ ਸੜਕ ਦੀ, ਗਲੀਆਂ ਦੀ, ਪਾਣੀ ਦੀ ਬਹੁਤ ਵੱਡੀ ਸੁਵਿਧਾ ਨਹੀਂ ਹੈ ਕੋਈ ਵੀ। ਸਾਨੂੰ ਬਹੁਤ ਤਰਸਣਾ ਪੈਂਦਾ।
ਹਾਂ
ਹੁਣ ਪਿਛਲੇ ਬਰਸਾਤ ਦੇ ਵਿੱਚ ਜਿੱਥੇ ਸਾਡਾ ਵਾਟਰ ਸਪਲਾਈ ਦਾ ਬਣਿਆ ਹੋਇਆ ਹੈ, ਉਹ ਸਭ ਰੁੜ ਗਿਆ ਜੀ, ਖੰਭੇ ਰੁੜ ਗਏ ਉਹਦੇ, ਉਸ ਕਰਕੇ ਲਾਈਟ ਦੀ ਪ੍ਰੋਬਲਮ ਆ ਗਈ।
ਹਾਂ ਹਾਂ।
ਲਾਈਟ ਦੀ ਪ੍ਰੋਬਲਮ ਕਰਕੇ ਸਾਡੇ ਇੱਥੇ ਕੋਈ ਵੀ ਪਾਣੀ ਦੀ ਖਰੀਦ, ਅਸੀਂ ਪਿੰਡ ਬਹੇੜਾ ਤੋਂ ਮੋਟਰਸਾਈਕਲਾਂ ਤੇ ਪਾਣੀ ਢੋਇਆ ਜਾਂ ਕਿ ਪੀਣ ਨੂੰ ਪਾਣੀ ਨੂੰ ਅਸੀਂ ਤਰਸ ਗਏ। ਸਾਡੀ ਇੰਨੀ ਸਭ ਤੋਂ ਵੱਡੀ ਡਿਫੀਕਲਟੀ ਹੈ, ਸਾਡੇ ਕੋਲ ਹੈਂਡ ਪੰਪ ਖਰਾਬ ਹੋਏ ਨੇ ਵੀਹ ਸਾਲ ਹੋ ਗਏ, ਕਿਸੇ ਪੰਚਾਇਤ ਨੇ ਸਾਡਾ ਅੱਜ ਤੱਕ ਹੈਂਡ ਪੰਪ ਨਹੀਂ ਠੀਕ ਕੀਤਾ।
ਹਾਂ।
ਸਾਨੂੰ ਨਹੀਂ ਖੁੱਲਿਆ ਸਾਡੇ ਬੱਚਿਆਂ ਨੂੰ। ਇਹ ਸਾਡਾ ਇੱਕ ਰਸਤਾ ਜੀ ਸ਼ਾਰਟਕਟ ਪੈਂਦਾ ਪਿੰਡ ਟੱਪੇ ਨੂੰ, ਜਿੱਥੇ ਸਾਨੂੰ ਸੜਕ ਦੀ ਇਨਫੋਰਮ ਬੱਸ ਗੱਡੀ ਦੀ ਸਹੂਲਤ ਹੈਗੀ ਹੈ।
ਠੀਕ ਹੈ।
ਉੱਥੇ ਜਾ ਕੇ ਸਚੋਏ ਦਾ ਸਾਡਾ ਕਦੇ ਰਸਤਾ ਨਹੀਂ ਕਿਸੇ ਨੇ ਬਣਾਇਆ ਜੀ।
ਅੱਛਾ।
ਸਾਨੂੰ ਖੁਦ ਬਰਸਾਤ ਤੋਂ ਬਾਅਦ ਆਪ ਰਸਤਾ ਤਿਆਰ ਕਰਨਾ ਪੈਂਦਾ। ਸਾਡੇ ਬੱਚੇ ਸਕੂਲ ਨੂੰ ਜਾਂਦੇ, ਜੰਗਲ ਦਾ ਰਸਤਾ ਵਿੱਚ ਬਾਘ, ਸੱਪ, ਸੰਗੂਲਾ, ਸਰਾਲਾ ਰਹਿੰਦੀਆਂ ਨੇ।
ਹਾਂ।
ਕਿਸੇ ਪੰਚਾਇਤ ਨੇ ਕਿਸ ਨੇ ਅੱਜ ਤੱਕ ਇੱਕ ਸਾਡਾ ਛੋਟਾ ਜਿਹਾ ਘੱਟਾ ਉੱਪਰ ਮਿਲਦਾ ਟੱਪੇ, ਉਹਨੂੰ ਕਿਸ ਨੇ ਅੱਜ ਤੱਕ ਵੇਚ ਨਹੀਂ ਕੀਤਾ ਜੀ।
ਅੱਛਾ।
ਅਸੀਂ ਬਹੁਤ ਵੱਡੀ ਡਿਫੀਕਲਟੀ ਹੈ ਜੀ। ਮੈਂ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ, ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਅੱਗੇ ਹੀ ਦੁਆ ਕਰਦਾ ਜੀ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਸਾਡੇ ਇਸ ਮੁਹੱਲੇ ਨੂੰ ਆ ਕੇ ਪਿੰਡ ਟੱਪਾ ਮਹੱਲਾ ਚਲਾਉਣ, ਪੰਚਾਇਤ ਟੱਪਾ ਮਹੱਲਾ ਚਲਾਉਣ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇੱਕ ਵਾਰ ਦੇਖਿਆ ਜਾਵੇ, ਉਹ ਸਾਡੇ ਪਰਿਵਾਰਾਂ ਦੇ ਘਰ ਦੇਖੇ ਜਾਣ।
ਹਾਂ।
ਕਿਸੇ ਵੀ ਪੰਚਾਇਤ ਨੇ ਅੱਜ ਤੱਕ, ਕਿਸੇ ਸਰਕਾਰ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ। ਸਾਡੇ ਘਰ ਢੇਹ ਤੁਸੀਂ ਦੇਖੇ ਹੈ।
ਇਹ ਕਿਵੇਂ ਢੇ ਨੇ ਘਰ ਇਹ?
ਇਹ ਬਰਸਾਤ ਨਾਲ ਢੇ ਹੈ ਜੀ।
ਅੱਛਾ।
ਬਰਸਾਤ ਨਾਲ ਢੇ ਹੈ। ਕਿਸੇ ਸਰਕਾਰ ਨੇ ਅੱਜ ਤੱਕ ਸਾਨੂੰ ਪੁੱਛਿਆ ਨਹੀਂ, ਤੁਹਾਡੇ ਘਰ ਢੇ ਹੈ, ਤੁਹਾਨੂੰ ਕੋਈ ਮੁਆਵਜ਼ਾ ਦਈਏ, ਤੁਹਾਡਾ ਕੋਈ ਡੰਗਾ ਲਾਈਏ, ਤੁਹਾਡੀ ਕੋਈ ਸੜਕ ਪੱਕੀ ਕਰੀਏ। ਤੁਸੀਂ ਹੁਣ ਖੁਦ ਦੇਖਿਆ ਉੱਪਰੋਂ ਸੜਕ ਆਏ ਹੈ, ਉਹ ਸੜਕ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿੰਨੇ ਟੋਏ ਪਏ ਨੇ।
ਹਾਂ।
ਕਿਤੇ ਸੜਕ ਕੱਚੀ ਹੈ, ਕਿਤੇ ਪੱਕੀ ਹੈ। ਉਹ ਵੀ ਅਸੀਂ ਪੰਚਾਇਤ ਦੇ ਵਿੱਚ ਥੋੜਾ ਥੋੜਾ ਕੰਮ ਕਰਾ ਕੇ ਤਾਂ ਇਹ ਪੰ- ਆਪਣੀ ਸੜਕ ਪੱਕੀ ਕਰਾਈ ਜੀ।
ਇਹ ਘਰਾਂ ਦੇ ਵਿੱਚ ਰਹਿੰਦਾ ਕੋਈ?
ਹਾਂਜੀ, ਇਹ ਘਰਾਂ 'ਚ ਤਾਂ ਕੋਈ ਇਹਨਾਂ ਦਾ, ਪਰਲੇ ਘਰਾਂ 'ਚ ਰਹਿੰਦੇ ਜੀ। ਉਹ ਦੇਖੋ ਉੱਥੇ ਖੋਲੇ ਪਏ ਹੋਏ ਨੇ।
ਅੱਛਾ, ਇਹ- ਹਾਂ।
ਅੱਜ ਤੱਕ ਕਿਸੇ ਪੰਚਾਇਤ ਨੇ ਅੱਜ ਤੱਕ ਦੇਖਿਆ ਨਹੀਂ, ਕਿਸੇ ਮ, ਸਰਕਾਰ ਨੇ ਨਹੀਂ ਦੇਖਿਆ ਵੀ ਇਹਨਾਂ ਨੂੰ ਕੋਈ ਮੁਆਵਜ਼ਾ ਦਈਏ। ਇੱਥੇ ਦੇ ਗਰੀਬ ਲੋਕ ਹੈ ਜੀ, ਦਿਹਾੜੀ ਕਰਨ ਜਾਂਦੇ ਆ, ਸਵੇਰੇ ਸ਼ਾਮ ਨੂੰ ਆਉਂਦੇ ਆ ਜੀ।
ਅੱਛਾ।
ਸਭ ਤੋਂ ਵੱਡੀ ਪ੍ਰੋਬਲਮ ਸਾਨੂੰ ਇਹ ਹੈ ਜੀ, ਸਾਡੇ ਪਾਣੀ ਦੀ ਸੁਵਿਧਾ ਹੋ ਜਾਏ, ਠੀਕ ਹੈ ਜੀ। ਇੱਕ ਸਾਡਾ ਪੰਚਾਇਤ ਦਾ ਮ, ਦਾ ਸਾਡਾ ਕੋਈ ਕੰਮ ਸਾਡਾ ਸਿਰੇ ਨਹੀਂ ਚੜ੍ਹ ਰਿਹਾ ਅੱਜ ਤੱਕ ਕੋਈ ਵੀ ਜੀ।
ਅੱਛਾ।
ਬਾਕੀ ਪੰਜਾਬ ਸਰਕਾਰ ਦੇ ਅੱਗੇ ਅੱਗੇ ਸਾਡੀ ਬੇਨਤੀ ਹੈ, ਇੱਕ ਵਾਰ ਆਪਣਾ ਕੋਈ ਵੀ ਮੰਤਰੀ ਨੇਤਾ ਇੱਥੇ ਭੇਜ ਭੇਜੋ, ਭੇਜ ਕੇ ਉਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਮੁਹੱਲੇ ਦੇਖੇ ਜਾਣ, ਉਹਦੇ ਮਕਾਨ ਦੇਖੇ ਜਾਣ।
ਹਾਂ।
ਅਸੀਂ ਬੈਕਵਰਡ ਦੇ ਵਿੱਚ ਰਹਿ ਰਹੇ ਹਾਂ, ਦਿਹਾੜੀਦਾਰ ਮਜ਼ਦੂਰ ਬੰਦੇ ਹਾਂ ਅਸੀਂ ਜੀ।
ਹਾਂ।
ਸਾਡੀ ਇੰਨੀ ਕੋਈ ਇਨਕਮ ਨਹੀਂ ਹੈ ਜੀ ਜਿਹੜਾ ਅਸੀਂ ਇੰਨਾ ਮਤਲਬ ਕਿ ਵੱਡਾ ਪ੍ਰੋਜੈਕਟ ਕਰ ਸਕਦੇ ਹਾਂ ਜੀ।
ਤੁਸੀਂ ਬਹੁਤ ਸਾਰੀਆਂ ਤਸਵੀਰਾਂ ਦੇ- ਵੇਖਦੇ ਹੋਵੋਗੇ ਸੋਸ਼ਲ ਮੀਡੀਆ ਦੇ ਉੱਪਰ ਕਿ ਇਹ ਪਿੰਡ ਦੇ ਵਿੱਚ ਪਾਰਕਾਂ ਬਣ ਗਈਆਂ, ਇਹ ਪਿੰਡ ਦੇ ਵਿੱਚ ਝੀਲਾਂ ਬਣ ਗਈਆਂ। ਜਦੋਂ ਉਹ ਵੇਖਦੇ ਹੋ ਜਾਂ ਸਰਕਾਰ ਪ੍ਰੋਜੈਕਟ ਗਿਣਾਉਂਦੀ ਆ ਤਾਂ ਕੀ ਜ਼ਿਹਨ ਚ ਆਉਂਦਾ ਆਪਣਾ ਪਿੰਡ ਦੇਖ ਕੇ?
ਆਪਣਾ ਪਿੰਡ ਦੇਖ ਕੇ ਮਹਿਸੂਸ ਹੁੰਦਾ ਵੀ ਅਸੀਂ ਵੀ ਇਸ ਪਿੰਡ 'ਚ ਐਵੇਂ ਹੀ ਬਸੇ ਹਾਂ, ਕਿਤੇ ਬਾਹਰ ਚੱਲ ਜਾਈਏ ਤਾਂ ਸਾਨੂੰ ਵਧੀਆ ਰਹੂਗਾ। ਹੁਣ ਇਹਨੂੰ ਛੱਡ ਕੇ ਅਸੀਂ ਜਾ ਨਹੀਂ ਸਕਦੇ ਕਿਤੇ ਵੀ ਜੀ।
ਹਾਂ।
ਸਾਡੇ ਬੱਚੇ ਇੱਥੇ ਪੜ੍ਹਦੇ ਆ, ਸਕੂਲਾਂ ਦੇ ਵਿੱਚ ਪੜ੍ਹਦੇ ਆ, ਤੇ ਹੁਣ ਬੱਚਿਆਂ ਨੂੰ ਪੜ੍ਹਾ ਕੇ ਸਾਡਾ ਬਿਜ਼ਨਸ ਸਾਡਾ ਹੈ ਨਹੀਂ, ਅਸੀਂ ਦਿਹਾੜੀਦਾਰ ਬੰਦੇ ਆ, ਦਿਹਾੜੀ ਕਰਨ ਜਾਈਦਾ, ਸਵੇਰੇ ਜਾਈਦਾ, ਸ਼ਾਮ ਨੂੰ ਆਈਦਾ ਜੀ।
ਹਾਂ। ਹਾਂ।
ਦੋ ਚਾਰ ਸੌ ਰੁਪਏ ਦੀ ਦਿਹਾੜੀ ਸਾਡੀ ਹੁੰਦੀ ਹੈ, ਉਹਦੇ ਵਿੱਚ ਪਰਿਵਾਰ ਦਾ ਖਰਚਾ ਕਰਨਾ, ਰਿਸ਼ਤੇਦਾਰੀ 'ਚ ਮਿਲਣਾ ਵਰਤਣਾ ਜੀ, ਮਤਲਬ ਬਹੁਤ ਡਿਫੀਕਲਟੀ ਹੈ ਸਾਨੂੰ।
ਹਾਂ।
ਹੋਰ ਤਾਂ ਚਲੋ ਕੋਈ ਨਹੀਂ, ਬਾਕੀ ਸਿਲਸਿਲੇ ਚਲੇ ਜਾਣਾ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈ, ਇੱਕ ਵਾਰ ਸਾਡੇ ਪਿੰਡ ਜਾ ਕੇ ਮੌਕਾ ਦੇਖਿਆ ਜਾਵੇ, ਸਾਡੀਆਂ ਗਲੀਆਂ, ਸਾਡੀਆਂ ਨਾਲੀਆਂ, ਸਾਡੇ ਮਕਾਨਾਂ ਦਾ ਮੁਆਵਜ਼ਾ ਕਰਕੇ ਸਾਡਾ ਹੈਂਡ ਪੰਪ ਦੇ ਵਿੱਚ ਜਿਹੜਾ ਹੈਂਡ ਪੰਪ ਹੈ ਦੁਬਾਰਾ ਬੋਰ ਕਰਾ ਕੇ ਉੱਥੇ ਬੰਬੀ ਲਵਾਈ ਜਾਵੇ, ਸਾਨੂੰ ਕੋਈ ਨਾ ਕੋਈ ਸੁਵਿਧਾ ਮਿਲੇ।
ਪਾਣੀ ਦੀ ਸਪਲਾਈ ਹੁੰਦੀ ਵੈਸੇ?
ਸਪਲਾਈ ਆਉਂਦੀ ਹੈ ਜੀ, ਉਹ ਵੀ ਸਪਲਾਈ ਹੁਣ ਪੰਦਰਾਂ ਦਿਨ ਬਾਅਦ ਇਹ ਸਪਲਾਈ ਜਿਹੜੀ ਆਉਂਦੀ ਹੈ, ਕਦੇ ਪਾਈਪ ਟੁੱਟੇ ਨੇ, ਸਾਨੂੰ ਖੁਦ ਜਾ ਕੇ ਠੀਕ ਕਰਨੀ ਪੈਂਦੀ ਹੈ ਜੀ।
ਕਿਵੇਂ ਜਦੋਂ ਪੰਦਰਾਂ ਦਿਨ ਬੰਦ ਹੋ ਗਿਆ ਤਾਂ ਕਿਵੇਂ ਪਾਣੀ ਕਿੱਥੋਂ ਲਿਆ ਤੁਸੀਂ?
ਅਸੀਂ ਬਹੇੜਾ ਪਿੰਡ ਤੋਂ ਪਾਣੀ ਮੋਟਰਸਾਈਕਲ ਦਾ ਉੱਥੇ ਹੈਂਡ ਪੰਪ ਲੱਗਿਆ ਹੋਇਆ, ਉੱਥੋਂ ਢੋਇਆ ਜੀ ਪਾਣੀ।
ਅੱਛਾ, ਮੋਟਰਸਾਈਕਲਾਂ ਤੇ ਪਾਣੀ ਢੋਇਆ।
ਮੋਟਰਸਾਈਕਲਾਂ ਦਾ ਪਾਣੀ ਢੋਇਆ।
ਕੋਈ ਸਿੱਧਾ ਰਸਤਾ ਵੀ ਨਹੀਂ ਆਉਂਦਾ?
ਕੋਈ ਸਿੱਧਾ ਰਸਤਾ ਨਹੀਂ ਆਉਂਦਾ, ਤੁਸੀਂ ਦੇਖਿਆ ਚੱਲ ਕੇ ਆਏ ਆ, ਚੜਾਈ ਤੜਾਈ ਕਿੰਨਾ ਹੈ, ਕੋਈ ਰਿਸਕ ਵਾਲਾ ਕੰਮ ਹੈ ਜੀ।
ਹੂੰ। ਤੁਸੀਂ ਤਾਂ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਹੋ।
ਹਾਂਜੀ ਹਾਂਜੀ।
ਜਦੋਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਇੱਥੇ ਤਸਵੀਰ ਕੀ ਸੀਗੀ, ਹੁਣ ਤਾਂ ਮੈਨੂੰ ਲੱਗਦਾ ਬਹੁਤ ਘੱਟ ਲੋਕ ਨਜ਼ਰ ਆ ਰਹੇ ਨੇ ਇੱਥੇ।
ਸਭ ਚਲੇ ਗਏ ਜੀ, ਇਸੀ ਦੁੱਖੋਂ ਚਲੇ ਗਏ ਲੋਕ, ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਸੁਵਿਧਾ ਨਹੀਂ ਹੈ ਜੀ।
ਹਾਂ।
ਤਸਵੀਰ ਸੀ, ਰੌਣਕ ਸੀ ਉਸ ਵੇਲੇ ਪਿੰਡ ਵਸਿਆ ਹੁੰਦਾ ਤਾਂ ਅੱਜ ਨੂੰ ਡਿਵੈਲਪਮੈਂਟ ਹੋਣੀ ਸੀ ਜੀ, ਲੇਕਿਨ ਪਿੰਡ ਚਲ ਗਿਆ।
ਹਾਂ।
ਜਾਣ ਤੋਂ ਬਾਅਦ ਜਿਹੜੇ ਦੋ ਚਾਰ ਪੰਜ ਘਰ ਹਨ, ਇਹਨਾਂ ਨੂੰ ਕੋਈ ਸੁਵਿਧਾ ਨਹੀਂ ਹੈ ਜੀ।
ਕਿੰਨੇ ਘਰ ਸੀਗੇ ਇੱਥੇ?
ਇੱਥੇ ਘੱਟੋ ਘੱਟ ਸਾਡੇ ਵੀਹ ਪੱਚੀ ਘਰ ਜਿਹੜੇ ਚੱਲ ਚੁ- ਜਾ ਚੁੱਕੇ ਇੱਥੇ।
ਅੱਛਾ।
ਹਾਂਜੀ।
ਤਾਂ ਅ, ਹੁਣ ਕਿੰਨੇ ਰਹਿ ਗਏ ਨੇ ਇੱਥੇ?
ਹੁਣ ਪੰਜ ਘਰ ਮੌਜੂਦ ਆ ਸਾਡੇ ਜੀ ਇੱਥੇ।
ਬਸ ਪੰਜ ਘਰ ਰਹਿ ਗਏ।
ਪੰਜ ਘਰ ਮੌਜੂਦ ਆ।
ਜੰਗਲੀ ਜਾਨਵਰ ਵੀ ਆ ਜਾਂਦੇ ਨੇ?
ਹਾਂਜੀ, ਜੰਗਲੀ ਜਾਨਵਰ ਤੇਂਦੂਆ ਜਿਵੇਂ ਜੀ, ਸਾਂਭਰ ਹੈ, ਗਾ- ਬਣ ਗਾਈਆਂ ਹੈ ਜੀ, ਇਹ ਵੀ ਆਉਂਦੇ ਆ, ਸਾਨੂੰ ਖਤਰਾ ਵੀ ਆ ਉਹਨਾਂ ਕੋਲੋਂ ਜੀ।
ਹਾਂ। ਅੱਛਾ।
ਸਾਡੇ ਬੱਚੇ ਸਕੂਲ ਜਾਂਦੇ ਆ ਤੇ ਜਿਵੇਂ ਸਾਡਾ ਇਹ ਰਸਤਾ ਹੈਗਾ ਥੱਲੇ ਚੋਅ ਵਾਲਾ, ਸ਼ੋਰਟਕਟ ਰਸਤਾ ਬੰਦਾ ਟੱਪੇ ਨੂੰ ਸਾਨੂੰ, ਇਹ ਬੱਚੇ ਨੇ ਸਕੂਲ ਜਾਣਾ, ਅਸੀਂ ਸਵੇਰੇ ਕੰਮਾਂ 'ਚ ਚੱਲ ਜਾਣਾ, ਉਹਦੇ ਵਿੱਚ ਕਦੇ ਵੀ ਸਾਨੂੰ ਕਿਸੇ ਨੇ ਆ ਕੇ ਨਹੀਂ ਪੁੱਛਿਆ।
ਹੂੰ। ਹਾਂ। ਹਾਂ। ਹਾਂ।
ਹਾਂ, ਪੰਚਾਇਤ ਨੂੰ ਖੁਦ ਜਾ ਕੇ ਕਹੀਦਾ ਸਾਡਾ ਰਸਤਾ ਸਾਫ਼ ਕਰੋ ਤਾਂ ਕਰਦੇ ਆ ਜੀ।
ਕਦੇ ਦੇਖਿਆ ਤੁਸੀਂ ਤੇਂਦੂਆ ਇੱਥੇ ਆ ਜਾਂਦਾ?
ਹਾਂਜੀ, ਤੇਂਦੂਆ ਆਉਂਦਾ ਜੀ, ਕਈ ਵਾਰ ਸਾਨੂੰ ਰਸਤੇ 'ਚ ਮਿਲਦਾ ਰਿਹਾ, ਪੰਦਰਾਂ ਦਿਨ ਹੋਏ ਮੈਨੂੰ ਰਸਤੇ ਲੰਮਾ ਪਿਆ ਮਿਲਿਆ ਜੀ।
ਅੱਛਾ।
ਸਾਢੇ ਛੇ ਵਜੇ ਸ਼ਾਮ ਦਾ ਟਾਈਮ ਸੀ ਜੀ।
ਹਾਂ।
ਉਹ ਮਿਲਿਆ ਲੰਮਾ ਪਿਆ, ਮੈਂ ਕੱਟ ਮਾਰ ਲਿਆ, ਉਹਨੂੰ ਬੋਲਿਆ ਨਹੀਂ ਕੁਛ ਵੀ ਮੈਨੂੰ, ਮੈਂ ਨਿਕਲ ਆਇਆ ਜੀ।
ਕਹਿੰਦਾ ਨਹੀਂ ਕੁਝ ਵੀ?
ਨਹੀਂ ਕਿਹਾ ਕੁਛ ਨਹੀਂ, ਕਹਿੰਦਾ ਨਹੀਂ ਕੁਛ ਵੀ ਉਹ।
ਹਾਂ। ਇਹ ਭੇਤੀ ਮਤਲਬ ਕਿ ਤੁਸੀਂ ਲੋਕਲ ਹੋ ਤਾਂ ਕਰਕੇ?
ਤਾਂ ਕਰਕੇ ਲੋਕਲ ਹੈ ਵੀ ਸਾਨੂੰ ਤਾਂ ਨਹੀਂ ਕਹਿੰਦਾ, ਹੁਣ ਬੱਚਿਆਂ ਦਾ ਖਤਰਾ ਹੀ ਹੈ ਨਾ ਜੀ, ਅੱਗੇ ਗਾਹਾਂ ਬੱਚੇ ਜਿੱਦਾਂ ਜਾਂਦੇ ਸਕੂਲ, ਬੱਚਿਆਂ ਦਾ ਖਤਰਾ ਹੀ ਹੈ ਨਾ ਜੀ।
ਹਾਂ। ਬੱਚੇ ਜਾਂਦੇ ਕਿੱਥੇ ਨੇ ਸਕੂਲ, ਕਿੱਥੇ ਜਾਂਦੇ ਬੱਚੇ?
ਟੱਪੇ ਜਾਂਦੇ ਆ, ਢੋਲਵਾਹੇ ਜਾਂਦੇ ਆ ਜੀ।
ਹਾਂ।
ਹਾਂਜੀ ਹਾਂਜੀ।
ਇਹ ਫਿਰ ਜਿਵੇਂ ਡਰਮਾਂ ਦੇ ਵਿੱਚ ਪਾਣੀ ਸੇਵ ਕਰਕੇ ਰੱਖਿਆ ਤੁਸੀਂ?
ਡਰਮਾਂ 'ਚ ਪਾਣੀ ਸੇਵ ਕਰੀਦਾ ਜੀ ਅਸੀਂ।
ਅੱਛਾ।
ਹਾਂਜੀ, ਕੋਈ ਟੈਂਕੀ ਦੀ ਸੁਵਿਧਾ ਨਹੀਂ ਆ। ਦੇਖੋ ਸਾਡੀਆਂ ਲਾਈਟਾਂ ਖਰਾਬ ਹੋਈਆਂ ਨੂੰ ਪੰਜ ਸਾਲ ਹੋ ਗਏ ਆ ਜੀ, ਅੱਜ ਤੱਕ ਇਹ ਸਾਡੀਆਂ ਸਟਰੀਟ ਲਾਈਟਾਂ ਨਹੀਂ ਕਿਸੇ ਨੇ ਠੀਕ ਕਰਾਈਆਂ ਜੀ।
ਹਾਂ। ਅੱਛਾ, ਚਾਨਣ ਨਹੀਂ ਹੁੰਦਾ ਇੱਥੇ ਰਾਤ ਨੂੰ?
ਨਹੀਂ ਹੁੰਦਾ ਜੀ, ਚਾਨਣ ਨਹੀਂ ਹੁੰਦਾ।
ਬਿਜਲੀ ਆਉਂਦੀ ਹੈ ਵੈਸੇ?
ਬਿਜਲੀ ਆਉਂਦੀ ਹੈ ਜੀ, ਬਿਜਲੀ ਆਉਂਦੀ ਜੀ।
ਹਾਂ। ਠੀਕ ਹੈ। ਤਾਂ ਇਹ ਫਿਰ ਕਦੇ ਜਦੋਂ ਚੋਣਾਂ ਆਉਂਦੀਆਂ ਨੇ ਲੀਡਰ ਕੋਈ ਆਇਆ ਨਹੀਂ ਇੱਥੇ?
ਕੋਈ ਲੀਡਰ ਨਹੀਂ ਆਉਂਦਾ, ਸਿਰਫ ਲੀਡਰ ਆਪਣੇ ਕਰਿੰਦੇ ਭੇਜਦੇ ਆ, ਤੁਹਾਡਾ ਇਹ ਕਰਾਂਗੇ, ਤੁਹਾਡਾ ਇਹ ਕਰਾਂਗੇ, ਉਹ ਕਰਾਂਗੇ, ਕੁਝ ਨਹੀਂ ਕਰਦਾ ਸਰਪੰਚ।
ਹਾਂ।
ਜਦੋਂ ਲੀਡਰ ਬਣ ਜਾਂਦੇ ਆ ਸਾਨੂੰ ਪੁੱਛਦਾ ਕੋਈ ਨਹੀਂ ਆ ਕੇ ਜੀ।
ਅੱਛਾ।
ਹਾਂਜੀ।
ਉਦੋਂ ਫਿਰ ਕਿੰਨੇ ਹੋ ਕਈ ਵਾਰੀ ਥੱਲੇ ਜਦੋਂ ਜਾਂਦੇ ਹੋ ਕਿ ਸਾਡੇ ਤਾਂ ਸਹੂਲਤ ਹੈ ਨਹੀਂ ਇੱਥੇ?
ਕਈ ਵਾਰ ਕਿਹਾ ਜੀ, ਸੱਦ ਕੇ ਮੌਕਾ ਵੀ ਦਿਖਾਇਆ, ਕਈ ਵਾਰ ਥੱਲੇ ਉਤਰਦਾ ਕੋਈ ਨਹੀਂ ਜੀ।
ਹਾਂ। ਹਾਂ।
ਬਸ ਜਿਹੜੇ ਵੱਡੇ ਵੱਡੇ ਲੋਕ ਆ ਲੀਡਰ, ਉਹਨਾਂ ਕੋਲ ਹੀ ਆਉਂਦੇ ਆ, ਉਹਨਾਂ ਕੋਲ ਬੈਠ ਕੇ ਚਾਹ ਪਾਣੀ ਆਪਣਾ ਦਾਰੂ ਦਾਰੂ ਛਕ ਕੇ ਚੱਲ ਜਾਂਦੇ ਆ।
ਅੱਛਾ।
ਸਾਡੇ ਕਿਸੇ ਅੱਜ ਤੱਕ ਸਾਡੇ ਮੁਹੱਲੇ 'ਚ ਕਿਸੇ ਨੇ ਲੀਡਰ ਨੇ ਪੈਰ ਨਹੀਂ ਪਾਇਆ।
ਬਾਈ ਜੀ, ਤੁਸੀਂ ਕਿੰਨੇ ਸ- ਅ, ਸਮੇਂ ਤੋਂ ਰਹਿੰਦੇ ਹੋ ਇੱਥੇ? ਆਜੋ ਅੱਗੇ ਆਜੋ। ਹਾਂ।
ਤੂੰ ਹੀ ਕਰ ਲੈ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਰਹਿੰਦੇ ਤਾਂ ਜੀ ਸਰ ਕਾਫੀ ਟਾਈਮ ਹੋ ਗਿਆ ਵੈਸੇ, ਮੇਰੀ ਉਹ ਚਾਲੀ ਕੁ ਸਾਲ ਦੀ ਉਮਰ ਹੈ ਮੇਰੀ।
ਹਾਂ। ਅੱਛਾ।
ਹਾਂਜੀ।
ਹਾਂ, ਆਜੋ ਭਾਜੀ ਆਜੋ। ਅੱਛਾ, ਤਾਂ ਤੁਹਾਡਾ ਇਹ ਘਰ ਤੁਹਾਡਾ?
ਹਾਂਜੀ ਸਰ, ਸਾਡਾ ਹੀ ਹੈ ਜੀ।
ਅੱਛਾ, ਤਾਂ ਕੀ ਇਹ ਟੀਨਾਂ ਪਾਈਆਂ ਹੋਈਆਂ ਨੇ, ਮੈਨੂੰ ਲੱਗਦਾ ਕੱਚੇ ਨੇ ਮਕਾਨ ਵੀ ਬਣੇ ਹੋਏ?
ਹਾਂਜੀ, ਇੱਦਾਂ ਹੀ ਹੈ ਜੀ, ਟੀਨਾਂ ਹੀ ਹੈ, ਉੱਪਰੋਂ ਕੱਚ ਬਾਲੇ ਪਾਏ ਹੋਏ ਆ।
ਅੱਛਾ।
ਹਾਂਜੀ।
ਬਾਈ ਜੀ, ਫਿਰ ਇੱਥੇ ਸੋਰਸ ਕੀ ਹੈ ਕੰਮ ਕਾਰ ਦਾ, ਤੁਸੀਂ ਫਿਰ ਕੀ ਕਰਦੇ ਹੋ?
ਕੰਮ ਅਸੀਂ ਜੀ ਅਸੀਂ ਫੇਰਾ ਕਰੀਦਾ ਸਿਲਾਈ ਮਸ਼ੀਨ ਕੁੱਕਰ ਗੈਸ ਦਾ ਜੀ, ਹਿਮਾਚਲ 'ਚ ਜਾ ਕੇ ਬਾਈਕਾਂ ਤੇ।
ਅੱਛਾ, ਤੁਸੀਂ ਹਿਮਾਚਲ 'ਚ ਜਾਂਦੇ ਹੋ ਕੰਮ ਕਰਨ?
ਹਾਂਜੀ, ਹਿਮਾਚਲ 'ਚ ਕੰਮ ਕਰਨ ਜਾਂਦੇ ਜੀ ਅਸੀਂ। ਹਾਂਜੀ ਹਾਂਜੀ।
ਅੱਛਾ, ਉਹਦਾ ਕੀ ਕਾਰਨ, ਪੰਜਾਬ 'ਚ ਕਿਉਂ ਨਹੀਂ?
ਪੰਜਾਬ ਦੇ ਵਿੱਚ ਨਹੀਂ, ਸ਼ੁਰੂ ਤੋਂ ਹਿਮਾਚਲ 'ਚ ਹੀ ਕੰਮ ਕਰਤਾ ਸੀ, ਪੰਜਾਬ 'ਚ ਘੱਟ ਜਾਈਦਾ ਜੀ।
ਅੱਛਾ।
ਸਾਡੀ ਉਧਰ ਥੋੜ੍ਹੀ ਬਹੁਤ ਵਾਕਫੀਅਤ ਵੀ ਹੈ ਜੀ, ਤੇ ਉਧਰ ਲੋਕ ਸਾਨੂੰ ਵਧੀਆ ਲੱਗਦੇ ਆ, ਰਿਸਪੈਕਟ ਕਰਦੇ ਆ ਜੀ, ਇਸ ਕਰਕੇ ਅਸੀਂ ਉੱਧਰ।
ਹਾਂ। ਅੱਛਾ। ਹੂੰ। ਕਿੰਨੀ ਦੂਰ ਰਹਿ ਜਾਂਦਾ ਇੱਥੋਂ ਹਿਮਾਚਲ?
ਹਿਮਾਚਲ ਸਾਡਾ ਇੱਥੋਂ ਵੀਹ ਕਿਲੋਮੀਟਰ ਹੈ ਜੀ।
ਠੀਕ ਹੈ।
ਹਾਂਜੀ।
ਤਾਂ ਫਿਰ ਉਧਰ ਨੂੰ ਰਸਤਾ ਜਾਂਦਾ ਕੋਈ ਸਿੱਧਾ ਪੱਕਾ?
ਹਾਂ ਹਾਂਜੀ, ਪੱਕੀ ਨਹੀਂ, ਵੈਸੇ ਇੱਕ ਸੜਕ ਹੈ, ਖੱਡੋ ਖੱਡ ਹੈ। ਬਹੇੜੇ ਤੋਂ ਜਿਹੜਾ ਹਿਮਾਚਲ ਰੋਡ ਗਿਆ, ਚਿੰਤਪੁਰਨੀ ਰੋਡ, ਉਸ ਰੋਡ 'ਤੇ ਅਸੀਂ ਜਾਈਦਾ ਜੀ।
ਹਾਂ।
ਬਰਸਾਤ ਨੂੰ ਅੱਜ ਕੱਲ੍ਹ ਉਹ ਵੀ ਟੁੱਟਿਆ ਹੋਇਆ ਹੈ।
ਹਾਂ।
ਹੁਣ ਪਿੱਛੇ ਜੇਸੀਬੀ ਲਾ ਕੇ ਅਸੀਂ ਉਹ ਰੋਡ ਖੁੱਲ੍ਹਾ ਕਰਾਇਆ, ਇੱਕੋ ਬਰਸਾਤ ਨੇ ਉਹ ਰੋਡ ਸਵਾ
ਹੂੰ।
ਪੈਪ ਲੱਗੀ ਹੈ, ਦੇਖਿਆ ਪਾਣੀ 'ਚ।
ਰੋਡ ਤਾਂ ਸੀ।
ਅੱਛਾ।
ਹਾਂਜੀ
ਇਹ ਤਾਂ ਜਿਵੇਂ ਅ, ਮੰਨ ਲਓ ਕਿ ਹੁਣ ਤਾਂ ਬੱਚੇ ਪੜ੍ਹਦੇ ਨੇ, ਤੁਸੀਂ ਇੱਥੇ ਪਿੰਡ ਪੜ੍ਹਾ ਲਏ, ਫਿਰ ਕੱਲ੍ਹ ਨੂੰ ਬੱਚਿਆਂ ਨੂੰ ਜਿਵੇਂ ਕਹਿੰਦੇ ਨੇ ਕਿ ਅ, ਅਗਾਂਹ ਵਧਾਉਣਾ ਬੱਚਿਆਂ ਨੂੰ, ਉਹਨਾਂ ਦਾ ਕਰੀਅਰ ਬਣਾਉਣਾ, ਤਾਂ ਫਿਰ ਉਹ ਕਿਵੇਂ ਤੁਸੀਂ ਕਿੱਥੇ ਭੇਜਦੇ ਹੋ ਜਾਂ ਕੀ ਕਰਦੇ ਹੋ?
ਹਾਂਜੀ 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 ਹਾਂਜੀ। ਉਹ ਫਿਰ ਰਿਸ਼ਤੇਦਾਰਾਂ ਕੋਲ ਭੇਜਣਾ ਪੈਂਦਾ ਬੱਚਾ ਸਾਨੂੰ ਜੀ।
ਅੱਛਾ, ਤੁਸੀਂ ਇੱਥੇ ਆਪ ਨਹੀਂ ਪੜ੍ਹਾ ਸਕਦੇ?
ਹਾਂਜੀ, ਨਹੀਂ ਪੜ੍ਹਾ ਸਕਦੇ ਜੀ, ਨਹੀਂ ਪੜ੍ਹਾ ਸਕਦੇ ਕਿਉਂਕਿ ਕਾਲਜ ਦੂਰ ਆ ਸਾਡੇ ਇੱਥੇ।
ਹਾਂ। ਕਦੇ ਇਦਾਂ ਹੋਇਆ ਕਿ ਇਸ ਪਿੰਡ ਦਾ ਕੋਈ ਬੱਚਾ ਅਫਸਰ ਬਣਿਆ ਹੋਵੇ?
ਹਾਂਜੀ, ਅਫਸਰ ਹੈਗੇ ਬੱਚੇ ਜੀ।
ਹਾਂ।
ਹਾਂਜੀ, ਅਫਸਰ ਹੈਗੇ ਬੱਚੇ।
ਕਿੱਥੇ ਪੜ੍ਹ ਕੇ ਲੱਗੇ ਨੇ ਇਹ?
ਇਹ ਢੋਲਵਾਹੇ ਜਨੋੜੀ ਪੜ੍ਹ ਕੇ ਜੀ। ਹਾਂਜੀ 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 ਜੀ।
ਅੱਛਾ, ਉੱਥੇ ਪੜ੍ਹਦੇ ਰਹੇ ਨੇ ਬਾਹਰ। ਠੀਕ ਹੈ। ਤਾਂ ਇਹ ਸਿਸਟਮ ਇੱਥੇ ਤੁਸੀਂ ਲਾਇਆ ਹੋਇਆ, ਇਹ ਪਾਈਪ ਕਾਦੇ ਵਾਸਤੇ ਪਾਈ ਹੋਈ ਪਾਣੀ ਦੀ?
ਹਾਂਜੀ, ਇਹ ਦੇਖੋ ਜੀ, ਸਾਨੂੰ ਪਾਣੀ ਦੀ ਦਿੱਕਤ ਬਹੁਤ ਸੀਗੀ ਜੀ। ਹੁਣ ਬਰਸਾਤ ਦਾ ਪਾਣੀ ਅਸੀਂ ਸਟੋਕ ਕਰਨਾ ਆਪਣੇ ਵਰਤਣ ਵਾਸਤੇ, ਇਸ ਵਾਸਤੇ ਲੈਂਟਰ ਨੂੰ ਅਸੀਂ ਪਾਈਪ ਲਾ ਕੇ ਤਾਂ ਇਹ ਸਾਰਾ ਪਾਣੀ ਸਟੋਕ ਕਰਨ ਲੱਗ ਪਏ ਕੀਤਾ ਜੀ।
ਹਾਂ, ਅੱਛਾ, ਹਾਂ, ਅੱਛਾ, ਬਰਸਾਤ ਦਾ ਪਾਣੀ ਸਟੋਰ ਕਰਦੇ ਹੋ ਤੁਸੀਂ?
ਸਟੋਰ ਕਰਦੇ ਹਾਂ ਜੀ।
ਇਹ ਕੀ ਜੇ ਪਾਣੀ ਨਾ ਆਇਆ ਤਾਂ ਫਿਰ ਪੀਂਦੇ ਵੀ ਇਹੀ ਹੋ?
ਪੀਂਦੇ ਤਾਂ ਨਹੀਂ, ਪੀਣਾ ਤਾਂ ਵਰਤਣ ਵਾਸਤੇ ਜੀ, ਇਹ ਪੀਣ ਤੋਂ ਨਹੀਂ ਠੀਕ ਹੁੰਦਾ, ਕੱਪੜੇ ਧੋਣ ਨੂੰ, ਨਹਾਉਣ ਨੂੰ ਪਾਣੀ ਇਹ ਕਰੀਦਾ ਜੀ, ਪਸ਼ੂਆਂ ਡੰਗਰਾਂ ਮਾਲ ਡੰਗਰ ਨੂੰ ਪਾਣੀ ਜੀ।
ਅੱਛਾ ਅੱਛਾ, ਹੂੰ।
ਹਾਂਜੀ ਹਾਂਜੀ
ਵੈਸੇ ਕੀ ਕਾਰਨ ਆ ਫਿਰ ਕਈ ਵਾਰੀ ਤੁਹਾਨੂੰ ਕਹਿੰਦੇ ਨਹੀਂ ਤੁਹਾਡੇ ਰਿਸ਼ਤੇਦਾਰ ਵੀ ਕਿ ਤੁਸੀਂ ਜੰਗਲ ਦੇ ਵਿੱਚ ਬੈਠੇ ਹੋ, ਛੱਡ ਕੇ ਤੁਸੀਂ ਕਿਸੇ ਹੋਰ ਜਗ੍ਹਾ ਤੇ ਚਲੇ ਜਾਓ?
ਹਾਂਜੀ ਹਾਂਜੀ। ਸਾਡੀ ਇੰਨੀ ਕੁ ਜੀ ਪਾਵਰ ਹੈ ਨਹੀਂ ਜਿਹੜਾ ਛੱਡ ਕੇ ਜਾਣ ਦੀ। ਸਾਡੀ ਇੰਨੀ ਮਤਲਬ ਕੀ ਕਹਿਣ ਦਾ ਮਤਲਬ ਹੈ, ਸਾਡੀ ਜਿਹੜੀ ਇਨਕਮ ਹੈ ਜੀ ਉਹ ਘੱਟ ਹੈ, ਇਨਕਮ ਘੱਟ ਹੈ।
ਹਾਂ ਹਾਂ,
ਫੇਰੇ ਵਾਲੇ ਬੰਦੇ ਨੂੰ ਥਾਲੀ ਲੱਗੀ ਲੱਗੀ, ਨਹੀਂ ਲੱਗੀ ਤਾਂ ਨਾ ਸਹੀ।
ਹੂੰ
ਗਾਹਾਂ ਬੱਚਿਆਂ ਦੀ ਪੜ੍ਹਾਈਆਂ ਦੇ ਖਰਚੇ, ਰਿਸ਼ਤੇਦਾਰੀ ਦੇ ਖਰਚੇ, ਹੋਰ ਖਰਚੇ, ਘਰਾਂ ਦੇ ਖਰਚੇ, ਮਹਿੰਗਾਈ ਕਿੰਨੀ, ਤੁਸੀਂ ਤਾਂ ਆਪ ਜਾਣ ਸਿਆਣੇ ਹੋ।
ਹੂੰ।
ਇਸ ਕਰਕੇ ਅਸੀਂ ਕਿਤੇ ਜਾ ਨਹੀਂ ਸਕਦੇ ਜੀ।
ਯਾਨੀ ਕਿ ਮਕਾਨ ਬਣੇ ਨੇ, ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ। ਮਕਾਨ ਵੀ ਕਾਹਦੇ ਕੱਚੇ ਬਣੇ ਆ ਜੀ, ਕੱਚੇ ਬਣੇ ਆ।
ਹਾਂ
ਹੁਣ ਪ- ਇੱਕ ਲੋੜ ਬੱਚਿਆਂ ਦੇ, ਚਾਰ ਚਾਰ ਬੱਚੇ, ਦੋ ਤਿੰਨ ਤਿੰਨ ਚਾਰ ਬੱਚੇ ਵੱਡੀਆਂ ਕਲਾਸਾਂ ਸਾਰਿਆਂ ਦੇ ਪੜ੍ਹਦੇ ਆ, ਬੱਚਿਆਂ ਦੀ ਪੜ੍ਹਾਈਆਂ ਦੇ ਲੋੜ ਹੈ, ਘਰਾਂ ਦੇ ਖਰਚੇ ਆ ਜੀ।
ਹਾਂ।
ਤੇ
ਪਹਿਲਾਂ ਕੀ ਮਾਹੌਲ ਹੁੰਦਾ ਸੀਗਾ ਜਦੋਂ ਸਾਰੇ ਇੱਥੇ ਘਰ ਹੁੰਦੇ ਸੀਗੇ?
ਉਸ ਵੇਲੇ ਜੀ ਮ- ਮਾਹੌਲ ਇਹ ਸੀਗਾ ਵੀ ਉਸ ਵੇਲੇ ਵਾਤਾਵਰਨ ਸ਼ਾਂਤ ਸੀ, ਮਹਿੰਗਾਈ ਇੰਨੀ ਸੀਗੀ, ਸਾਰਿਆਂ ਦਾ ਏਕਾ ਸੀਗਾ ਜੀ।
ਹਾਂ,
ਏਕਾ ਹੋਣ ਕਰਕੇ ਕੋਈ ਚੀਜ਼ ਦੀ ਮਹਿਸੂਸ ਕਮੀ ਨਹੀਂ ਸੀ ਹੁੰਦੀ ਜੀ, ਕਮੀ ਮਹਿਸੂਸ ਨਹੀਂ ਸੀ ਹੁੰਦੀ।
ਅੱਛਾ, ਹਾਂ
ਹੁਣ ਸਾਰੇ ਚਲੇ ਗਏ, ਆਪਣੇ ਆਪਣੇ ਸਹੂਲਤਾਂ ਲੈ ਕੇ ਚਲੇ ਗਏ। ਜਿਹਦੇ ਕੋਲ ਪੈਸਾ ਸੀ ਉਹ ਸ਼ਹਿਰ ਜਾ ਕੇ ਪੈਸੇ ਕਮਾਏ, ਉਹਨੇ ਉੱਥੇ ਕੋਠੀ ਬਣਾ ਲਈ, ਆਪਣੀ ਐਡਜਸਟਮੈਂਟ ਕਰ ਲਈ।
ਹਾਂ। ਚਲੋ ਸਹੂਲਤ ਤਾਂ ਨਹੀਂ, ਇਹ ਤਾਂ ਸਭ ਤੋਂ ਵੱਡੀ ਕਮੀ ਹੈ ਸਰਕਾਰਾਂ ਦੇ ਵਿੱਚ ਵੀ ਨਾਕਾਮੀ ਹੈ ਕਿ ਸਹੂਲਤਾਂ ਅ, ਖਣੋ ਸੱਖਣਾ ਰਹਿ ਗਿਆ, ਪਰ ਮੈਨੂੰ ਲੱਗਦਾ ਕਿ ਕੁਦਰਤ ਦੀ ਗੋਦ ਦੇ ਵਿੱਚ ਤੁਹਾਡਾ ਇਹ ਪਿੰਡ ਹੈਗਾ।
ਹਾਂਜੀ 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 ਹਾਂਜੀ।
ਵਾਤਾਵਰਨ ਇੱਥੇ ਕਿਹੋ ਜਿਹਾ ਰਹਿੰਦਾ?
ਵਾਤਾਵਰਨ ਬਹੁਤ ਵਧੀਆ ਜੀ, ਵਾਤਾਵਰਨ ਵੱਲੋਂ ਕੋ- ਕੋਈ ਕਮੀ ਨਹੀਂ ਹੈ।
ਹਾਂ
ਕੋਈ ਸਿਆਲ ਨੂੰ ਕੋਈ ਵਾਤਾਵਰਨ ਵਧੀਆ ਹੈ, ਗਰਮੀ ਨੂੰ ਵਧੀਆ ਹੈ, ਵਾਤਾਵਰਨ ਦੀ ਕੋਈ ਕਮੀ ਨਹੀਂ।
ਹਾਂ,
ਬਸ ਕਮੀ ਸਾਨੂੰ ਸਹੂਲਤ ਦੀ ਹੈ ਜੀ, ਸਹੂਲਤ ਦੀ ਕਮੀ ਹੈ ਜੀ।
ਸਹੂਲਤ ਦੀ ਕਮੀ ਹੈ। ਇੱਥੇ ਤਾਂ ਹਵਾ ਵੀ ਮੈਨੂੰ ਲੱਗਦਾ ਠੰਡੀ ਚੱਲਦੀ ਹੈ, ਟੈਂਪਰੇਚਰ ਦਾ ਹੀ ਫਰਕ ਰਹਿੰਦਾ।
ਹਵਾ ਠੰਡੀ ਚੱਲਦੀ ਹੈ ਜੀ। ਹਾਂਜੀ ਹਾਂਜੀ, ਟੈਂਪਰੇਚਰ ਦਾ ਫਰਕ ਹੁੰਦਾ, ਇੱਥੇ ਮੱਖੀ ਨਹੀਂ ਹੈ, ਮੱਛਰ ਨਹੀਂ ਹੈ, ਕੋਈ ਇੱਦਾਂ ਪ੍ਰਦੂਸ਼ਣ ਨਹੀਂ ਹੈ ਸਾਨੂੰ ਇੱਥੇ।
ਅੱਛਾ, ਹੂੰ।
ਬਸ ਸਭ ਤੋਂ ਵੱਡੀ ਪ੍ਰੋਬਲਮ ਸਾਡੀ ਸਹੂਲਤ ਦੀ ਹੈ।
ਮੈਂ ਤਾਂ ਕੂਲਰ ਵੀ ਨਹੀਂ ਦੇਖਿਆ ਤੁਹਾਡੇ ਕਿਸੇ ਘਰ ਦੇ ਵਿੱਚ।
ਕੂਲਰ ਘੱਟ ਯੂਜ਼ ਕਰਦੇ ਆ ਜੀ, ਗਰਮੀ ਨੂੰ ਯੂਜ਼ ਹੁੰਦਾ ਜੀ, ਘੱਟ ਯੂਜ਼ ਕਰਦੇ ਜਦੋਂ ਜ਼ਿਆਦਾ ਗਰਮੀ ਹੁੰਦੀ ਹੈ।
ਅੱਛਾ, ਜਦੋਂ ਜ਼ਿਆਦਾ ਹੁੰਦੀ ਹੈ। ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ।
ਹਾਂਜੀ ਹਾਂਜੀ।
ਸੋ ਇਹ ਪਿੰਡ ਦੇ ਲੋਕ ਨੇ, ਤਾਂ ਸਹੂਲਤ ਨਾ ਹੋਣ ਕਾਰਨ ਸਭ ਤੋਂ ਵੱਡੀ ਇਹਨਾਂ ਨੂੰ ਤੰਗੀ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਡਿਵੈਲਪ ਹੋ ਗਏ ਪੰਜਾਬ ਦੇ ਪਿੰਡ, ਪਰ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਪਿੰਡਾਂ ਵੱਲ ਇੱਕ ਵਾਰ ਜ਼ਰੂਰ ਝਾਤੀ ਮਾਰੀ ਜਾਵੇ। ਇੱਕ ਵਾਰ ਤੁਹਾਨੂੰ ਤਸਵੀਰ ਪੂਰੀ ਦਿਖਾ ਕੇ ਅ, ਦਿਖਾਉਂਦੇ ਆ ਕਿ ਕਿਵੇਂ ਕੁਦਰਤ ਦੀ ਗੋਦ ਦੇ ਵਿੱਚ ਇਹ ਪਿੰਡ ਆ, ਸਾਰੇ ਪਾਸੇ ਪਹਾੜ ਹੀ ਪਹਾੜ ਬਣੇ ਹੋਏ ਨੇ, ਤਾਂ ਇਸ ਜਗ੍ਹਾ ਦੇ ਉੱਪਰ ਇਹ ਲੋਕ ਰਹਿੰਦੇ ਨੇ। ਤਾਂ ਬੜਾ ਵਧੀਆ ਜੇਕਰ ਇਸ ਨੂੰ ਟੂਰਿਜ਼ਮ ਦੇ ਤੌਰ ਤੇ ਪ੍ਰਮੋਟ ਕੀਤਾ ਜਾਵੇ ਤਾਂ ਬਹੁਤ ਸਾਰੇ ਲੋਕ ਇਸ ਏਰੀਆ ਦੇ ਵਿੱਚ ਆ ਸਕਦੇ ਨੇ, ਲੋਕੀ ਘੁੰਮਣ ਫਿਰਨ ਆਉਣ ਔਰ ਉੱਥੇ ਹੀ ਇਹਨਾਂ ਲੋਕਾਂ ਦਾ ਰੁਜ਼ਗਾਰ ਦਾ ਸਾਧਨ ਜਿਹੜਾ ਉਹ ਬਣੇ। ਤਾਂ ਹੁਸ਼ਿਆਰਪੁਰ ਏਰੀਆ ਜਿਹੜਾ ਹੈਗਾ, ਜਿੱਥੇ ਸਰਕਾਰਾਂ ਨੂੰ, ਟੂਰਿਜ਼ਮ ਡਿਪਾਰਟਮੈਂਟ ਨੂੰ ਵੱਧ ਤੋਂ ਵੱਧ ਧਿਆਨ ਦੀ ਦੇਣ ਦੀ ਲੋੜ ਹੈ ਤਾਂ ਕਿ ਇਹਨਾਂ ਲੋਕਾਂ ਦੀਆਂ ਵੀ ਸਮੱਸਿਆਵਾਂ ਹੱਲ ਹੋ ਸਕਣ। ਦੇਖਦੇ ਰਹੋ Hashtag Punjab.